ਕੈਨੇਡਾ ਨੇ ਸਟੂਡੈਂਟ ਨੂੰ ਇੱਕ ਵਾਰ ਫੇਰ ਦਿੱਤਾ ਵੱਡਾ ਝਟਕਾ। ਕੀ ਕੈਨੇਡਾ 'ਚ ਸਟੱਡੀ ਕਰਨ ਤੋਂ ਬਾਅਦ ਹੁਣ ਮਿਲੇਗਾ ਵਰਕ ਪਰਮਿਟ ਜਾਂ ਵਾਪਸ ਆਉਣਾ ਪਵੇਗਾ ਸਟੂਡੈਂਟਾਂ ਨੂੰ? ਸਤਿ ਸ਼੍ਰੀ ਅਕਾਲ ਦੋਸਤੋ। ਕੈਨੇਡਾ ਨੇ ਕੁਝ ਰੀਸੈਂਟ ਚੇਂਜਸ ਜੋ ਸਟੱਡੀ ਪਰਮਿਟ, ਵਰਕ ਪਰਮਿਟ ਵਗੈਰਾ 'ਚ ਅਨਾਉਂਸ ਕੀਤੀਆਂ ਨੇ। ਕਾਫੀ ਟਫ ਹੋ ਗਿਆ ਕੰਮ, ਖਾਸ ਕਰ ਇੰਡੀਅਨ ਸਟੂਡੈਂਟਸ ਵਾਸਤੇ, ਪੰਜਾਬੀਆਂ ਵਾਸਤੇ, ਜਿਨ੍ਹਾਂ ਦੀ ਉੱਥੇ ਬਹੁਤ ਗਿਣਤੀ ਹੈ। ਇਸ ਦੇ ਪਿੱਛੇ ਬੈਕਗ੍ਰਾਉਂਡ ਇਹ ਹੈ ਵੀ ਲਗਾਤਾਰ ਉੱਥੇ ਸਟੂਡੈਂਟ ਅਜਿਹੇ ਐਕਟੀਵਿਟੀਆਂ ਵਿੱਚ ਇਨਵੋਲਵਡ ਨੇ, ਜਿਸ ਤਰ੍ਹਾਂ ਹੁੱਲੜਬਾਜੀ ਵਗੈਰਾ ਕਰਨ 'ਚ, ਤੇ ਲੋਕਾਂ ਦਾ ਜੋ ਪ੍ਰੈਸ਼ਰ ਹੈ ਸਰਕਾਰ ਤੇ ਵੀ ਇਹਨਾਂ ਦੀ ਗਿਣਤੀ ਘਟਾਈ ਜਾਵੇ, ਉਸ ਤੇ ਬਹੁਤ ਜ਼ਿਆਦਾ ਹੈ। ਹੁਣ ਚਾਰ ਲੱਖ ਸੈਂਤੀ ਹਜ਼ਾਰ ਦੋ ਜੋ ਵੀਜ਼ੇ ਸੀ ਸਟੂਡੈਂਟ ਵੀਜ਼ੇ, ਉਹਨਾਂ ਨੂੰ ਤਿੰਨ ਲੱਖ ਪਚਾਸੀ ਹਜ਼ਾਰ ਕਰ ਦਿੱਤਾ ਗਿਆ ਤਾਂ ਕਿ ਗਿਣਤੀ ਇਨਕਮਿੰਗ ਦੀ ਘਟਾਈ ਜਾਵੇ। ਹੁਣ ਜੇ ਇਨਕਮਿੰਗ ਦੀ ਗਿਣਤੀ ਘਟੇ ਘਟੇਗੀ ਤੇ ਇਨਟੇਕ ਤੇ ਘਟੇਗਾ, ਪਰ ਕੈਨੇਡਾ ਨੂੰ ਇੱਕ ਫਾਈਨੈਂਸ਼ੀਅਲ ਲਾਸ ਵੀ ਹੋਏਗਾ। ਸ਼ਾਇਦ ਕੈਨੇਡਾ ਦੀ ਗਵਰਨਮੈਂਟ ਇਹ ਸੋਚ ਰਹੀ ਹੈ ਵੀ ਇਸ ਫਾਈਨੈਂਸ਼ੀਅਲ ਲਾਸ ਨੂੰ ਕਿਸ ਤਰ੍ਹਾਂ ਕਵਰ ਕਰਨਾ ਹੈ, ਤੇ ਉਹਨਾਂ ਨੇ ਦੂਜੇ ਹੀ ਕੁਝ ਰਾਹ ਵੀ ਲੱਭ ਲਏ ਨੇ, ਜਿਸ ਨਾਲ ਸਟੂਡੈਂਟਾਂ ਦੀਆਂ ਮੁਸ਼ਕਲਾਂ ਬਹੁਤ ਵੱਧ ਜਾਣਗੀਆਂ। ਕਿਉਂਕਿ ਆਈਲੈਟ ਦਾ ਟੈਸਟ ਦੇ ਕੇ ਤਾਂ ਇੱਥੋਂ ਸਟੂਡੈਂਟ ਜਾਂਦੇ ਨੇ, ਪਰ ਕਈ ਵਾਰੀ ਪੰਜ ਪੰਜ ਛੇ ਛੇ ਅਟੈਂਪਟ ਕਰਕੇ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਈਲੈਟ ਦਾ ਸਕੋਰ ਤਾਂ ਲੈ ਲੈਂਦੇ ਨੇ ਜਾਂ ਉਹਨਾਂ ਦਾ ਸਪਾਊਸ ਲੈ ਲੈਂਦਾ, ਪਰ ਹੁਣ ਕੰਮ ਬਹੁਤ ਔਖਾ ਹੋ ਗਿਆ। ਪਹਿਲਾਂ ਕੈਨੇਡਾ ਨੇ ਜੋ ਅੰਡਰ ਗ੍ਰੈਜੂਏਟ ਕੋਰਸਸ ਸੀ, ਉੱਥੇ ਸਪਾਊਸ ਦਾ ਵੀਜ਼ਾ ਬੰਦ ਕਰਤਾ ਸੀ। ਜੋ ਇਸ ਤਰ੍ਹਾਂ ਸਪਾਊਸ ਦੇ ਨਾਲ ਜੋ ਇੱਕ ਬੰਦਾ ਪੜ੍ਹਦਾ ਰਹੇ ਤੇ ਉਹਦੇ ਨਾਲ ਉਹਦੀ ਹਸਬੈਂਡ ਜਾਂ ਵਾਈਫ ਚਲੇ ਜਾਂਦੇ ਸੀ, ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲਦਾ ਸੀ, ਉਹ ਬੰਦ ਕਰਤਾ ਸੀ। ਪਰ ਮਾਸਟਰ ਕੋਰਸਾਂ 'ਚ ਇਹ ਲਾਗੂ ਸੀ, ਪਰ ਹੁਣ ਇਹ ਮਾਸਟਰ ਕੋਰਸਸ ਦੇ ਵਿੱਚ ਵੀ ਬੰਦ ਕਰ ਦਿੱਤਾ ਗਿਆ ਹੈ। ਸਪਾਊਸ ਨੂੰ ਓਪਨ ਵਰਕ ਪਰਮਿਟ ਨਹੀਂ ਮਿਲੇਗਾ। ਦੂਜੀ ਵੱਡੀ ਚੇਂਜ ਹੋਈ ਹੈ ਕਿ ਆਈਲੈਟ ਤਾਂ ਤੁਸੀਂ ਪਾਸ ਕਰ ਲਿਆ, ਐਡਮਿਸ਼ਨ ਹੋ ਗਈ, ਹੁਣ ਜਦੋਂ ਵਰਕ ਪਰਮਿਟ ਲੈਣਾ ਹੈ, ਉੱਥੇ ਇੰਗਲਿਸ਼ ਦਾ ਇੱਕ ਟੈਸਟ ਹੋਵੇ। ਦੁਬਾਰਾ ਤੁਹਾਨੂੰ ਟੈਸਟ ਦੇਣਾ ਪਏਗਾ ਇੰਗਲਿਸ਼ ਦਾ, ਔਰ ਜੋ ਪੰਜ ਬੈਂਡ C L B equivalent score, ਮੈਨੂੰ ਲੱਗਦਾ ਛੇ ਆਈਲੈਟ ਦਾ ਸ਼ਾਇਦ ਬਣੇਗਾ ਜੇ ਕਾਲਜ ਚੋਂ ਤੁਸੀਂ ਪੜ੍ਹਦੇ ਹੋ, ਉਹ ਤੁਹਾਨੂੰ ਪਾਸ ਕਰੋਗੇ ਤਾਂ ਤੁਸੀਂ ਵਰਕ ਪਰਮਿਟ ਲਈ ਐਲੀਜੀਬਲ ਹੋ, ਨਹੀਂ ਤੇ ਵਰਕ ਪਰਮਿਟ ਨਹੀਂ ਲਏ। ਜਿਹੜੇ ਬੱਚਿਆਂ ਦੀ ਅੰਗਰੇਜ਼ੀ ਕਮਜ਼ੋਰ ਹੈ ਔਰ ਕਿਸੇ ਨਾ ਕਿਸੇ ਹੁੱਕ ਐਂਡ ਕਰੁੱਕ ਤਰੀਕੇ ਨਾਲ ਜਾਣਾ ਚਾਹੁੰਦੇ ਨੇ ਕੈਨੇਡਾ, ਪਲੀਜ਼ ਆਪਦੀ ਇੰਗਲਿਸ਼ ਇੰਪਰੂਵ ਕਰੋ। ਉਸ ਤੋਂ ਬਿਨਾਂ ਉੱਥੇ ਗੁਜ਼ਾਰਾ ਨਹੀਂ ਹੈ, ਕਿਉਂਕਿ ਉਹਨਾਂ ਦੀ ਆਫੀਸ਼ੀਅਲ ਲੈਂਗੁਏਜ ਵੀ ਹੈ, ਕੰਮ ਕਾਰ ਦੀ ਵੀ ਲੈਂਗੁਏਜ ਹੈ। ਇਸ ਤੋਂ ਘਬਰਾਓ ਨਹੀਂ, ਕੋਚਿੰਗ ਲਓ, ਪ੍ਰੈਕਟਿਸ ਕਰੋ, ਤਾਂ ਹੀ ਉੱਥੇ ਤੁਸੀਂ ਸਰਵਾਈਵ ਕਰ ਸਕਦੇ ਹੋ ਤੇ ਚੰਗੀ ਜੌਬ ਮਿਲ ਸਕਦੀ ਹੈ। ਜਿਹੜੇ ਮਾਸਟਰਸ ਕਰਨਗੇ, ਉਹਨਾਂ ਵਾਸਤੇ ਰਿਕੁਆਇਰਮੈਂਟ ਸੱਤ C L B ਦੀ ਹੈ, ਯਾਨੀ ਉਹਨਾਂ ਦੀ ਇੰਗਲਿਸ਼ ਜੋ ਜਾਂ ਯੂਨੀਵਰਸਿਟੀਆਂ ਤੋਂ ਪਾਸ ਹੋਣਗੇ, ਉਹਨਾਂ ਵਾਸਤੇ ਸੱਤ C L B ਦਾ ਸਕੋਰ ਹੋਏਗਾ, ਯਾਨੀ ਇੰਗਲਿਸ਼ ਉਹਨਾਂ ਦੀ ਹੋਰ ਵੀ ਬੈਟਰ ਹੋਣੀ ਪਵੇਗੀ। ਤੇ ਇਸ ਕਰਕੇ ਹੁਣ ਦੁਬਾਰਾ ਤੁਹਾਡਾ ਇੰਗਲਿਸ਼ ਦਾ ਟੈਸਟ ਹੋਏਗਾ ਵਰਕ ਪਰਮਿਟ ਵਾਸਤੇ।
ਉਸ ਤੋਂ ਬਾਅਦ ਵਰਕ ਪਰਮਿਟ ਤੋਂ ਬਾਅਦ ਜੇ ਤੁਸੀਂ ਦੋ ਸਾਲ ਦੇ ਅੰਦਰ ਪੀਆਰ ਨਹੀਂ ਪਾਉਂਦੀ, ਕਿਉਂਕਿ ਇਹ ਸਕੋਰ ਜੋ ਲੈਂਗੁਏਜ ਦਾ ਹੁੰਦਾ ਦੋ ਸਾਲ ਹੀ ਵੈਲਿਡ ਹੁੰਦਾ ਹੈ, ਤੇ ਤੀਜੀ ਵਾਰੀ ਫੇਰ ਤੁਹਾਨੂੰ ਪੀਆਰ ਲੈਣ ਵੇਲੇ ਵੀ ਆਈਲੈਟ ਕਰਨੀ ਪਵੇਗੀ, ਇੰਗਲਿਸ਼ ਦਾ ਸਕੋਰ ਲੈਣਾ ਪਏਗਾ। ਕੰਮ ਪੀਆਰ ਦਾ ਬਹੁਤ ਟਫ ਹੋ ਗਿਆ ਤੇ ਕੈਨੇਡਾ ਨੇ ਸ਼ਿਕੰਜਾ ਕੱਸਿਆ, ਪਰ ਉਹਨਾਂ ਨੇ ਨਾਲ ਦੀ ਨਾਲ ਆਪਣੀਆਂ ਜਿਹੜੀਆਂ ਟੈਸਟਿੰਗ ਏਜੰਸੀਆਂ ਨੇ, ਕੈਨੇਡਾ ਸਰਕਾਰ ਦੀਆਂ ਨੇ, ਕੁਝ ਹੋਰ ਇੰਸਟੀਚਿਊਟ ਨੇ, ਉਹਨਾਂ ਨੂੰ ਇੱਕ ਰੈਵਨਿਊ ਦਾ ਰਾਹ ਵੀ ਖੋਲ੍ਹਤਾ, ਕਿਉਂਕਿ ਹਰ ਵਾਰ ਬੰਦੇ ਨੂੰ ਹੁਣ ਦੋ ਦੋ ਉੱਥੇ ਜਾ ਕੇ ਵੀ ਇੰਗਲਿਸ਼ ਦੇ ਟੈਸਟ ਦੇਣੇ ਪੈਣਗੇ। ਹੁਣ ਮਾਸਟਰ ਅਤੇ ਡੀ ਸਟੂਡੈਂਟਸ ਨੂੰ ਵੀ ਇੱਕ ਪ੍ਰੋਵਿੰਸ਼ੀਅਲ ਦੀ ਨੋਮੀਨੇਸ਼ਨ ਲੈਣੀ ਪਏਗੀ ਜੇ ਪੀਐਨਪੀ ਤੁਸੀਂ ਪਾਉਣੀ ਹੈ। ਉਹ ਵੀ ਇੱਕ ਵੱਡੀ ਚੇਂਜ ਹੁਣ ਹੋਈ ਹੈ। ਸਪਾਊਸ ਦੇ ਓਪਨ ਵਰਕ ਪਰਮਿਟ ਤੇ ਵੀ ਹੁਣ ਲਿਮਿਟ ਲੱਗੀ ਹੈ। ਸਾਰੀ ਜਗ੍ਹਾ ਤੇ ਕੈਨੇਡਾ ਤੇ ਪ੍ਰੈਸ਼ਰ ਹੈ ਸਰਕਾਰ ਤੇ, ਕਿਉਂਕਿ ਉੱਥੇ ਵੀ ਇਲੈਕਸ਼ਨਾਂ ਨੇ, ਔਰ ਕੀ ਸਟੂਡੈਂਟ ਦੀ ਔਰ ਬਾਕੀ ਜਿਹੜੀ ਇਹਨਾਂ ਦੀ ਇਨਪੁਟ ਹੈ ਉਹ ਕਿਸ ਤਰ੍ਹਾਂ ਜਿਹੜੀ ਗਿਣਤੀ ਆ ਘਟਾਈ ਜਾਵੇ, ਤੇ ਬੜਾ ਟਫ ਹੈ। ਇੱਕ ਪਾਸੇ ਤੇ ਨਵਿਆਂ ਦੀ ਗਿਣਤੀ ਘਟ ਰਹੀ ਹੈ, ਇੱਕ ਪਾਸੇ ਜਿਹੜੇ ਗਏ ਹੋਏ ਨੇ ਉਹਨਾਂ ਵਾਸਤੇ ਪਰਮਾਨੈਂਟ ਸੈਟਲਮੈਂਟ ਬਹੁਤ ਟਫ ਹੈ। ਜੇ ਤੁਸੀਂ ਇੰਗਲਿਸ਼ ਦੇ ਸਕੋਰ ਨਹੀਂ ਪਾਸ ਕਰੋਗੇ ਤਾਂ ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ। ਵਰਕ ਪਰਮਿਟ ਨਹੀਂ ਮਿਲੇਗਾ ਤਾਂ ਦੋ ਹੀ ਰਸਤੇ ਨੇ, ਜਾਂ ਤੇ ਤੁਹਾਨੂੰ ਵਾਪਸ ਆਉਣਾ ਪਏਗਾ ਜਾਂ ਤਾਂ ਤੁਹਾਡਾ ਸਟੇਟਸ ਇਲੀਗਲ ਹੋ ਜਾਏਗਾ। ਬੜੀ ਹੈਰਾਨੀ ਦੀ ਗੱਲ ਹੈ ਵੈਸੇ, ਜਿਨ੍ਹਾਂ ਨੇ ਦੋ ਦੋ ਸਾਲ, ਤਿੰਨ ਤਿੰਨ ਸਾਲ ਉੱਥੇ ਪੜ੍ਹਾਈਆਂ ਤੇ ਲਾਏ ਨੇ, ਚਾਰ ਸਾਲ ਲਾਏ ਨੇ, ਉਹ ਬੰਦਿਆਂ ਨੇ ਉੱਥੇ ਕੰਮ ਵੀ ਕੀਤਾ, ਟੈਕਸ ਵੀ ਦਿੱਤੇ ਨੇ, ਪੈਸੇ ਵੀ ਭਰੇ ਨੇ, ਉਹਨਾਂ ਵਾਸਤੇ ਕੰਡੀਸ਼ਨ ਟਫ ਨੇ। ਪਰ ਦੂਸਰੇ ਪਾਸੇ ਜੋ ਬੈਕਡੋਰ ਐਂਟਰੀ ਹੈ, ਐਲਐਮਆਈ ਹੈ, ਉਸ ਤੇ ਹਜੇ ਵੀ ਕੰਡੀਸ਼ਨਾਂ ਕਾਫੀ ਰਿਲੈਕਸ ਨੇ ਔਰ ਲੋਅਰ ਲੈਵਲ ਦੇ ਵਰਕਰ ਕਾਫੀ ਤਾਦਾਦ ਵਿੱਚ ਉੱਥੇ ਜਾ ਰਹੇ ਨੇ, ਜਦੋਂ ਕਿ ਇਹ ਧੱਕਾ ਸਿਰਫ ਜ਼ਿਆਦਾ ਸਟੂਡੈਂਟਾਂ ਨੂੰ ਪੈ ਰਿਹਾ ਹੈ ਜਿਨ੍ਹਾਂ ਨੇ ਲੀਗਲ ਫੀਸਾਂ ਦਿੱਤੀਆਂ ਨੇ, ਲੋਨ ਲਏ ਨੇ ਔਰ ਉੱਥੇ ਦੀ ਜਾ ਕੇ ਇਕਨੋਮੀ ਨੂੰ ਵੀ ਸਪੋਰਟ ਕੀਤਾ ਹੈ। ਦੂਸਰੇ ਪਾਸੇ ਇੱਕ ਬੰਦਾ ਸਿੱਧਾ ਹੀ ਐਲਐਮਆਈ ਲੈ ਕੇ ਚਲੇ ਜਾਂਦਾ ਤੇ ਉੱਥੇ ਜਾ ਕੇ ਸੈਟਲ ਹੋ ਜਾਂਦਾ ਹੈ। ਕੁਝ ਚੇਂਜਸ ਸ਼ਾਇਦ ਉੱਥੇ ਵੀ ਆਉਣਗੀਆਂ, ਕਿਉਂਕਿ ਕੈਨੇਡਾ ਗਵਰਨਮੈਂਟ ਤੇ ਕਾਫੀ ਪ੍ਰੈਸ਼ਰ ਹੈ ਇਹਨਾਂ ਚੀਜ਼ਾਂ ਨੂੰ ਰੋਕਣ ਦਾ। ਦੇਖਦੇ ਰਹੋ ਸਾਡੀ ਵੀਡੀਓ, ਪਸੰਦ ਆਵੇ ਤਾਂ ਸ਼ੇਅਰ ਕਰੋ। ਧੰਨਵਾਦ।